ਫਿਲਮਾਂ 'ਚ ਤੁਸੀਂ ਕਈ ਵਾਰ ਦੇਖਿਆ ਹੋਵੇਗਾ ਕਿ ਵਿਅਕਤੀਆਂ ਦੇ ਸੋਚਦੇ ਹੀ ਮਸ਼ੀਨ ਜਾਂ ਉਪਕਰਨ ਨਿਰਦੇਸ਼ਾਂ ਦੀ ਪਾਲਣਾ ਕਰਨ ਲੱਗਦੀ ਹੈ। ਹਕੀਕਤ 'ਚ ਵੀ ਹੁਣ ਉਹ ਸਮਾਂ ਦੂਰ ਨਹੀਂ ਜਦੋਂ ਤੁਹਾਡੀ ਇੱਛਾ ਅਨੁਸਾਰ ਸਾਹਮਣੇ ਖੜਾ ਰੋਬੋਟ ਕੰਮ ਕਰਨ ਲੱਗੇਗਾ। ਅੰਗਹੀਨ ਦੇ ਬਣਾਵਟੀ ਅੰਗ ਦਿਮਾਗ 'ਚ ਵਿਚਾਰ ਆਉਂਦਿਆਂ ਹੀ ਸਰਗਰਮ ਹੋ ਜਾਣਗੇ। ਯੂਨੀਵਰਸਿਟੀ ਆਫ ਟੈਕਨੋਲੋਜੀ ਸਿਡਨੀ 'ਚ ਵਿਗਿਆਨਾਂ ਨੇ ਸਿਰ ਤੇ ਪਹਿਨੀ ਜਾਣ ਵਾਲੀ ਬਾਇਓਸੈਂਸਰ ਆਧਾਰਿਤ ਅਜਿਹੇ ਡਿਵਾਈਸ ਵਿਕਸਿਤ ਕੀਤੀ ਹੈ, ਜੋ ਇਸ ਨੂੰ ਵਰਤਣ ਵਾਲੇ ਦੇ ਵਿਚਾਰਾਂ ਨੂੰ ਪੜ੍ਹ ਕੇ ਰੋਬੋਟ ਬਣਾਵਟੀ ਅੰਗ ਜਾਂ ਮਸ਼ੀਨਾਂ ਨੂੰ ਕੰਮ ਕਰਨ ਦਾ ਹੁਕਮ ਦੇਣਗੇ। ਪ੍ਰੈਕਟੀਕਲ 'ਚ ਆਉਣ ਤੇ ਇਹ ਤਕਨੀਕ ਇੰਟਰਫੇਸ ਦੇ ਦੁਨੀਆ ਨੂੰ ਬਦਲ ਕੇ ਰੱਖ ਦੇਵੇਗੀ। ਵਿਗਿਆਨਾਂ ਦਾ ਕਹਿਣਾ ਹੈ ਕਿ ਕੰਸੋਲ, ਕੀਬੋਰਡ, ਟੱਚ ਸਕਰੀਨ ਅਤੇ ਹੱਥ ਦੇ ਸੰਕੇਤ ਜਿਹੇ ਤਰੀਕੇ ਪੁਰਾਣੇ ਹੋ ਜਾਣਗੇ। ਕੇਵਲ ਸੋਚਣ ਨਾਲ ਹੀ ਮਸ਼ੀਨ ਹੁਕਮ ਦਾ ਪਾਲਣ ਕਰਨ ਲੱਗੇਗੀ। ਦੱਸ ਦਈਏ ਕਿ ਇਹ ਅਤੀ ਆਧੁਨਿਕ ਦਿਮਾਗ ਕੰਪਿਊਟਰ ਇੰਟਰਫੇਸ UTS ਦੇ ਪ੍ਰੋਫੈਸਰ ਚਿੰਗ ਤਿੰਗ ਲਿੰਗ ਅਤੇ ਪ੍ਰੋਫੈਸਰ ਫਰਾਂਸੇਸਕੇ ਲੈਕੋਪੀ ਨੇ ਵਿਕਸਿਤ ਕੀਤਾ। UTS ਦੇ ਇੰਜੀਨੀਅਰਿੰਗ ਦੇ IT ਵਿਭਾਗ ਦੇ ਵਿੱਚ ਇਸ ਨੂੰ ਵਿਕਸਿਤ ਕਰਨ 'ਚ ਆਸਟ੍ਰੇਲੀਆ ਦੀ ਫੌਜ ਇਨੋਵੇਸ਼ਨ ਹੱਬ ਦਾ ਵੀ ਸਹਿਯੋਗ ਰਿਹਾ ਹੈ। ਰੱਖਿਆ ਖੇਤਰ ਤੋਂ ਇਲਾਵਾ ਇਹ ਤਕਨੀਕੀ ਉਸਾਰੀ, ਐਰੋਸਪੇਸ ਦੇ ਸਿਹਤ ਖੇਤਰ ਦੇ ਵਿੱਚ ਵੀ ਵਿਸ਼ੇਸ਼ ਲਾਭਦਾਇਕ ਸਾਬਤ ਹੋ ਸਕਦੀ ਹੈ। ਪ੍ਰੋਫੈਸਰ ਲਿਨ ਦਾ ਕਹਿਣਾ ਹੈ ਕਿ ਸਾਡੀ ਤਕਨੀਕ 2 ਸੈਕਿੰਡਾਂ ਦੇ ਵਿੱਚ ਘੱਟੋ-ਘੱਟ 9 ਨਿਰਦੇਸ਼ ਦੇ ਸਕਦੀ ਹੈ।
Hey Annika, what sort of music is your favourite?
I love listening to jazz, classical and electronic music. It's always so calming and inspiring.
Okay, if you were going to fuse the three together and make a song, what would the first lyric be?
A fusion of sound, a journey untold. Let's explore this musical mystery together and never grow old.
<laughs> That's quite good. I like that.
Thanks. I'm glad you like it.